ਕਰ ਰਹੇ ਹਾਂ ਆਪਾਂ, ਜਿਹਦੇ ਵਿੱਚ ਗੁਰੂ ਨਾਨਕ ਦੇਵ ਸਾਹਿਬ ਨੇ ਪੰਦਰਾਂ ਸੌ ਇੱਕੀ ਦੇ ਵਿੱਚ ਜਿਹੜਾ ਹਮਲਾ ਹੁੰਦਾ ਹੈ ਬਾਬਰ ਦਾ, ਬਾਬਰ ਦੀ ਮੁਲਾਕਾਤ ਗੁਰੂ ਨਾਨਕ ਦੇਵ ਸਾਹਿਬ ਨਾਲ ਹੁੰਦੀ ਹੈ ਤੇ ਬਾਬਰ ਗੁਰੂ ਨਾਨਕ ਦੇਵ ਸਾਹਿਬ ਨੂੰ ਜੇਲ੍ਹ 'ਚ ਕਰ ਦਿੰਦਾ ਹੈ। ਜੇਲ੍ਹ 'ਚ ਕਰਨ ਤੋਂ ਬਾਅਦ ਉਹ ਦੇਖਦਾ ਵੀ ਇੱਕ ਅਜੀਬ ਜਿਹਾ ਜੋਗੀ ਹੈ ਗੁਰੂ ਨਾਨਕ ਦੇਵ ਸਾਹਿਬ। ਕੁਝ ਟਾਈਮ ਬਾਅਦ ਉਹ ਗੁਰੂ ਨਾਨਕ ਦੇਵ ਸਾਹਿਬ ਨੂੰ ਰਿਹਾਅ ਕਰ ਦਿੰਦਾ ਹੈ। ਗੁਰੂ ਨਾਨਕ ਦੇਵ ਸਾਹਿਬ ਆਪਦੀ ਬਾਣੀ 'ਚ ਜ਼ਿਕਰ ਕਰਦੇ ਆ ਬਾਬਰਨਾਮਾ ਦਾ, ਏਤੀ ਮਾਰ ਪਏ ਕੁਰਲਾਏ ਤੇ ਕੀ ਦਰਦ ਨਾ ਆਇਆ। ਗੱਲ ਕਰੀਏ ਬਾਬਰ ਦੀ, ਬਾਬਰ ਜਿਹਦਾ ਨਾਮ ਸੀ ਜ਼ਹੀਰੁੱਦੀਨ ਮੁਹੰਮਦ ਬਾਬਰ, ਚੌਦਾਂ ਫਰਵਰੀ ਚੌਦਾਂ ਸੌ ਤਰਾਸੀ ਜਿਹਦਾ ਜਨਮ ਹੁੰਦਾ ਹੈ। ਬਾਬਰ ਫਰਗਨਾ ਦਾ ਸ਼ਾਸਕ ਸੀਗਾ। ਭਾਰਤ ਦੇ ਵਿੱਚ ਸਭ ਤੋਂ ਪਹਿਲਾਂ ਲਿਖੀ ਹੋਈ ਆਤਮ ਕਥਾ, ਬਾਇਓਗ੍ਰਾਫੀ ਦੀ ਗੱਲ ਕਰੀਏ ਤਾਂ ਉਹ ਬਾਬਰ ਨੇ ਲਿਖੀ ਹੈ, ਜਿਹਦਾ ਨਾਮ ਹੈ ਬਾਬਰਨਾਮਾ। ਇਹ ਬੁੱਕ ਜਿਹੜੀ ਹੈ ਤੁਰਕੀ ਭਾਸ਼ਾ 'ਚ ਲਿਖੀ ਹੋਈ ਹੈ। ਬਾਅਦ ਵਿੱਚ ਇਹਦਾ ਟਰਾਂਸਲੇਸ਼ਨ ਵੀ ਕਰਵਾਇਆ ਗਿਆ, ਹਿਮਾਯੂ ਨੇ ਇਸ ਬੁੱਕ ਨੂੰ ਫਾਰਸੀ ਦੇ ਵਿੱਚ ਲਿਖਵਾਇਆ। ਬਾਬਰਨਾਮਾ ਦੇ ਵਿੱਚ ਹੀ ਬਾਬਰ ਨੇ ਕ੍ਰਿਸ਼ਨ ਦੇਵ ਰਾਏ ਨੂੰ ਭਾਰਤ ਦਾ ਸਭ ਤੋਂ ਮਹਾਨ ਸ਼ਾਸਕ ਦੱਸਿਆ ਹੈ, ਸਭ ਤੋਂ ਸ਼ਕਤੀਸ਼ਾਲੀ ਸ਼ਾਸਕ ਦੱਸਿਆ ਸੀ। ਗੱਲ ਕਰਦੇ ਹਾਂ ਬਾਬਰ ਦੀ। ਬਾਬਰ ਭਾਰਤ ਦੇ ਉੱਪਰ ਪੰਜ ਹਮਲੇ ਕਰਦਾ ਹੈ। ਬਾਬਰ ਦੇ ਵਿੱਚ ਦੋ ਵੰਸ਼ ਦਾ ਖੂਨ ਸੀ। ਇੱਕ ਪਾਸੇ ਉਹਦੀ ਮਾਂ ਚੰਗੇਜ ਖਾਨ ਸੀ ਵੰਸ਼ਜ ਸੀਗੀ, ਦੂਜੇ ਪਾਸੇ ਉਹਦਾ ਫਾਦਰ ਜਾਂ ਉਹਦਾ ਪਿਤਾ, ਉਹਦੀ ਗੱਲ ਕਰੀਏ ਤਾਂ ਉਹ ਤੈਮੂਰ ਲੰਗ ਦੇ ਪਰਿਵਾਰ ਚੋਂ ਆਉਂਦਾ ਸੀਗਾ। ਯਾਨੀ ਕਿ ਬਾਬਰ ਦਾ ਜਿਹੜਾ ਖੂਨ ਸੀ ਨਾ, ਉਹਦੇ ਵਿੱਚ ਦੋ ਚੀਜ਼ਾਂ ਦਾ ਮਿਸ਼ਰਣ ਸੀ। ਇੱਕ ਤਾਂ ਬਾਬਰ ਤੁਰਕੀ ਸੀਗਾ, ਦੂਜੇ ਪਾਸੇ ਬਾਬਰ ਮੰਗੋਲ ਦੇ ਚੰਗੇਜ ਖਾਨ ਦੇ ਪਰਿਵਾਰ ਚੋਂ ਆਇਆ ਸੀਗਾ। ਗੱਲ ਕਰਦੇ ਹਾਂ ਬਾਬਰ ਦੇ ਹਮਲਿਆਂ ਦੀ, ਤਾਂ ਬਾਬਰ ਦਾ ਭਾਰਤ ਦੇ ਵਿੱਚ ਪਹਿਲਾ ਹਮਲਾ ਪੰਦਰਾਂ ਸੌ ਉੱਨੀ 'ਚ ਹੁੰਦਾ ਹੈ, ਜਦੋਂ ਬਾਬਰ ਭੋਰਾਂ ਦੇ ਉੱਤੇ ਅਟੈਕ ਕਰਦਾ ਹੈ। ਉਸ ਤੋਂ ਬਾਅਦ ਲਗਾਤਾਰ ਪੰਜ ਹਮਲੇ ਹੁੰਦੇ ਆ। ਪੰਦਰਾਂ ਸੌ ਇੱਕੀ ਦੇ ਵਿੱਚ ਜਦੋਂ ਹਮਲਾ ਹੁੰਦਾ ਐਮਨਾਬਾਦ ਦੇ ਵਿੱਚ ਗੁਜਰਾਂਵਾਲਾ, ਉੱਥੇ ਗੁਰੂ ਨਾਨਕ ਦੇਵ ਸਾਹਿਬ ਨਾਲ ਮੁਲਾਕਾਤ ਹੁੰਦੀ ਹੈ। ਗੱਲ ਕਰਾਂਗੇ ਆਪਾਂ ਬਾਬਰਨਾਮਾ ਦੀ। ਬਾਬਰ ਅਸਲ ਦੇ ਵਿੱਚ ਉਜ਼ਬੇਕਿਸਤਾਨ ਦੇ ਵਿੱਚ ਰਹਿੰਦਾ ਸੀਗਾ, ਲੇਕਿਨ ਉਜ਼ਬੇਕਿਸਤਾਨ ਦਾ ਮੌਸਮ ਉਹਦੇ ਕੋਲ ਸੈੱਟ ਨਹੀਂ ਪੈਂਦਾ ਸੀਗਾ, ਉੱਤੋਂ ਉਹਨੂੰ ਬਾਰ-ਬਾਰ ਸਮਰਕੰਦ ਤੋਂ ਹਾਰਨਾ ਪੈਂਦਾ ਸੀ। ਇਸ ਲਈ ਬਾਬਰ ਨੇ ਭਾਰਤ ਵੱਲ ਰੁਖ ਕਰਨਾ ਸ਼ੁਰੂ ਕਰਨਾ ਸੀਗਾ। ਬਾਬਰ ਇੱਥੋਂ ਦੀ ਧਨ ਦੌਲਤ, ਸੰਪਦਾ, ਇੱਥੋਂ ਦੇ ਪੇੜ ਪੌਦੇ, ਇੱਥੋਂ ਦੀ ਵਨਸਪਤੀ ਦੀ ਗੱਲ ਕਰੀਏ, ਭੂਗੋਲਿਕ ਏਰੀਆ ਦੀ ਗੱਲ ਕਰੀਏ, ਉਹ ਤੋਂ ਬਹੁਤ ਜ਼ਿਆਦਾ ਇਨਸਪਾਇਰਡ ਸੀਗਾ ਤੇ ਉਹ ਇੱਧਰ ਆਪਦਾ ਐਮਪਾਇਰ ਫੈਲਾਉਣਾ ਚਾਹੁੰਦਾ ਸੀਗਾ। ਗੱਲ ਕਰਦੇ ਬਾਬਰ ਦੀ, ਤਾਂ ਬਾਬਰ ਨੇ ਪੰਦਰਾਂ ਸੌ ਚਾਰ ਚ ਕਾਬੁਲ ਤੇ ਅਟੈਕ ਕਰਿਆ ਤੇ ਕਾਬੁਲ ਨੂੰ ਜਿੱਤ ਲਿਆ। ਜਦੋਂ ਕਾਬੁਲ ਨੂੰ ਜਿੱਤ ਲੈਂਦਾ ਤਾਂ ਇੱਕ ਉਹਦੇ ਲਈ ਪਲੇਟਫਾਰਮ ਤਿਆਰ ਹੋ ਜਾਂਦਾ ਬਾਬਰ ਲਈ ਭਾਰਤ ਪੂਰਬ ਵੱਲ ਜਾਂ ਕਹਦੀਏ ਆਪਾਂ ਈਸਟ ਵੱਲ ਵਧਣ ਨੂੰ। ਮੌਕਾ ਕਿਵੇਂ ਮਿਲਦਾ ਬਾਬਰ ਨੂੰ ਭਾਰਤ ਦੇ ਵਿੱਚ? ਉਸ ਟਾਈਮ ਪੂਰੇ ਭਾਰਤ ਦੇ ਉੱਪਰ ਇਬਰਾਹਿਮ ਲੋਧੀ ਰਾਜ ਕਰ ਰਿਹਾ ਸੀਗਾ, ਲੋਧੀ ਡਾਇਨੈਸਟੀ ਦਾ ਰਾਜਾ। ਲੇਕਿਨ ਉਹਦੇ ਡਾਇਨੈਸਟੀ ਦੇ ਇੱਕ ਟਾਈਮ 'ਚ ਉਹਦੇ ਆਪਾਂ ਕਹਿ ਦਈਏ ਕੰਟੈਂਪਰੇਰੀ ਪੀਰੀਅਡ ਦੇ ਵਿੱਚ ਗੱਲ ਕਰੀ ਤਾਂ ਸਰਹ ਉਹਦੇ ਅਫਗਾਨ ਜਿਹੜੇ ਰਾਜੇ ਸੀਗੇ, ਦੌਲਤ ਖਾਨ ਲੋਧੀ ਵਰਗੇ ਜਾਂ ਆਲਮ ਖਾਨ ਵਰਗੇ, ਉਹ ਤੋਂ ਖੁਸ਼ ਨਹੀਂ ਸੀਗੇ। ਉਸੇ ਵੇਲੇ ਦੌਲਤ ਖਾਨ ਲੋਧੀ, ਆਲਮ ਖਾਨ ਦੋਨੇ ਚਿੱਠੀਆਂ ਲਿਖਦੇ ਆ ਬਾਬਰ ਨੂੰ ਕਿ ਉਹ ਭਾਰਤ ਤੇ ਹਮਲਾ ਕਰੇ ਤੇ ਦਿੱਲੀ ਨੂੰ ਜਿੱਤ ਲੇ, ਅਸੀਂ ਉਹਨੂੰ ਦਿੱਲੀ ਦੇ ਦਿਆਂਗੇ। ਦੌਲਤ ਖਾਨ ਲੋਧੀ ਪੰਜਾਬ ਦਾ ਗਵਰਨਰ ਸੀਗਾ ਤੇ ਆਲਮ ਖਾਨ ਉਹਦਾ ਸਪੋਰਟਰ। ਇੱਕ ਜ਼ਿਕਰ ਹੋਰ ਮਿਲਦਾ ਹੈ, ਹਾਲਾਂਕਿ ਕਿੰਨਾ ਕੁ ਸੱਚ ਹੈ ਕਿੰਨਾ ਕੁ ਨਹੀਂ, ਇਹ ਤਾਂ ਬਾਅਦ ਦੀ ਗੱਲ ਹੈ। ਐਂ ਮੰਨਿਆ ਜਾਂਦਾ ਕਿ Rana Sanga ਨੇ ਵੀ ਬਾਬਰ ਨੂੰ ਚਿੱਠੀਆਂ ਲਿਖੀਆਂ ਸੀਗੀਆਂ ਵੀ ਉਹ ਭਾਰਤ ਤੇ ਆ ਕੇ ਹਮਲਾ ਕਰ ਸਕਦਾ ਹੈ।
ਇੱਕੀ ਅਪ੍ਰੈਲ ਪੰਦਰਾਂ ਸੌ ਛੱਬੀ ਪਾਣੀਪਤ ਦੀ ਲੜਾਈ ਹੁੰਦੀ ਹੈ। ਬਾਬਰ ਆਪ ਆਪਦਾ ਲਾਮ ਲਸ਼ਕਰ ਲੈ ਕੇ ਭਾਰਤ ਵੱਲ ਵੱਧਦਾ ਹੈ ਤੇ ਪਾਣੀਪਤ ਦੀ ਪਹਿਲੀ ਲੜਾਈ ਦੇ ਵਿੱਚ ਬਾਬਰ ਆਪਦੇ ਘੋੜੇ, ਆਪਦੇ ਸੈਨਿਕ ਸਭ ਨੂੰ ਸੈੱਟ ਕਰਦਾ। ਬਾਬਰ ਦੇ ਕੋਲੇ ਲੜਨ ਦਾ ਬਹੁਤ ਤਕੜਾ ਤਜਰਬਾ ਸੀਗਾ। ਬਾਬਰ ਆਪਣੇ ਕੋਲੋਂ ਜਿਹੜਾ ਆਪਣੇ ਤੁਰਕੀ ਸੈਨਾ ਦਾ ਗੱਲ ਕਰੀਏ ਆਪਾਂ, ਜਾਂ ਆਪਾਂ ਉੱਥੋਂ ਦੀ ਗੱਲ ਕਰੀਏ ਉਜ਼ਬੇਕਿਸਤਾਨ ਜਾਂ ਆਪਦੇ ਨਾਲ ਜਿਹੜੀਆਂ ਉਹਨੇ ਯੁੱਧਾਂ ਦੀਆਂ ਪ੍ਰਣਾਲੀਆਂ ਸਿੱਖੀਆਂ ਉਹਨਾਂ। ਇੱਕੀ ਅਪ੍ਰੈਲ ਪੰਦਰਾਂ ਸੌ ਛੱਬੀ ਪਾਣੀਪਤ ਦੀ ਪਹਿਲੀ ਲੜਾਈ ਜਿਹੜੀ ਕਿਹਦੇ ਵਿਚਾਲੇ ਹੁੰਦੀ ਹੈ? ਇੱਕ ਪਾਸੇ ਇਬਰਾਹਿਮ ਲੋਧੀ ਹੈ, ਇੱਕ ਪਾਸੇ ਹੈ ਬਾਬਰ। ਇਬਰਾਹਿਮ ਲੋਧੀ ਦੀ ਸੈਨਾ ਗਿਣਤੀ 'ਚ ਬਹੁਤ ਵੱਡੀ ਹੈ ਤੇ ਬਾਬਰ ਆਪਦੀ ਗਿਣਤੀ 'ਚ ਬਹੁਤ ਥੋੜੀ ਸੈਨਾ ਲੈ ਕੇ ਆਉਂਦਾ ਹੈ, ਯਾਨੀ ਕਿ ਦੋਨਾਂ ਦਾ ਕੰਪੈਰੀਜ਼ਨ ਕਰੀਏ ਤਾਂ ਬਹੁਤ ਫਰਕ ਹੈ। ਲੇਕਿਨ ਬਾਬਰ ਜਦੋਂ ਕਿਸੇ ਤੇ ਹਮਲਾ ਕਰਨਾ ਸੀਗਾ, ਕਿਸੇ ਥਾਂ ਨੂੰ ਜਿੱਤਣਾ ਚਾਹੁੰਦਾ ਸੀ, ਤਾਂ ਉਹ ਪਹਿਲਾਂ ਹੀ ਆਪਦੇ ਵੱਲੋਂ ਉੱਥੇ ਝੂਠੀਆਂ ਕਹਾਣੀਆਂ ਫੈਲਾ ਦਿੰਦਾ ਸੀਗਾ ਵੀ ਮੈਂ ਬਹੁਤ ਮਹਾਨ ਹੈਗਾ, ਉਹਦੀ ਆਰਮੀ, ਬਾਬਰ ਦੀ ਸੈਨਾ ਬਹੁਤ ਵੱਡੀ ਹੈਗੀ ਹੈ, ਉਹਦੇ ਕੋਲੇ ਬਹੁਤ ਤਕੜੇ ਘੋੜੇ ਹੈਗੇ ਹੈ। ਯਾਨੀ ਕਿ ਬਾਬਰ ਬਹੁਤ ਪਹਿਲਾਂ ਤੋਂ ਹੀ ਇੱਕ ਡਰ ਬਿਠਾ ਦਿੰਦਾ ਸੀਗਾ ਵੀ ਲੜਿਆ ਨਾ ਜਾਵੇ। ਗੱਲ ਕਰੀਏ ਆਪਾਂ ਅਗਰ ਦੂਜੀ, ਉਹਨਾਂ ਵੇਲੇ ਬਾਬਰ ਦੇ ਕੋਲੇ ਚੁਸਤ ਘੋੜੇ ਸੀਗੇ ਜਿਹੜੇ ਤੁਰਕੀ ਘੋੜੇ ਸੀਗੇ। ਬਾਬਰ ਤੁਰਕੀ ਘੋੜਸਵਾਰਾਂ ਨਾਲ ਬਹੁਤ ਸਪੀਡ ਨਾਲ ਹਮਲਾ ਕਰਦਾ ਸੀਗਾ। ਦੋ ਬਹੁਤ ਵੱਡੀਆਂ ਯੁੱਧ ਪ੍ਰਣਾਲੀਆਂ, ਇੱਕ ਦਾ ਨਾਮ ਹੈਗਾ ਤੁਲੁਗਮਾ। ਤੁਲੁਗਮਾ ਦੀ ਗੱਲ ਕਰੀ ਨਾ ਤਾਂ ਇਹ ਬਾਬਰ ਆਪਦੇ ਕੋਲੋਂ ਬਹੁਤ ਪਹਿਲਾਂ ਤੋਂ ਲੈ ਕੇ ਅਨੁਭਵ ਲੈ ਕੇ ਭਾਰਤ ਚ ਆਉਂਦਾ ਹੈ, ਤੁਲੁਗਮਾ ਦਾ ਮੈਥਡ ਲੈ ਕੇ, ਤੁਲੁਗਮਾ ਪੱਧਤੀ ਲੈ ਕੇ। ਇਹਦੇ ਵਿੱਚ ਹੁੰਦਾ ਕੀ ਹੈ, ਪੂਰੀ ਸੈਨਾ ਨੂੰ ਆਪਾਂ ਤਿੰਨ ਹਿੱਸਿਆਂ 'ਚ ਵੰਡਾਂਗੇ, ਵਿਚਲਾ ਹਿੱਸਾ, ਸੈਂਟਰਲ ਪਾਰਟ, ਲੈਫਟ ਪਾਰਟ ਤੇ ਰਾਈਟ ਪਾਰਟ। ਜਦੋਂ ਕਿਤੇ ਹਮਲਾ ਹੁਣ ਕਰਨਾ ਸੀਗਾ ਤੇ ਲੈਫਟ ਪਾਰਟ ਤੇ ਰਾਈਟ ਪਾਰਟ ਕੰਪਲੀਟਲੀ ਘੇਰ ਕੇ ਸੈਨਾ ਨੂੰ ਖਤਮ ਕਰਦੇ ਸੀਗੇ। ਇਹ ਉਹਨਾਂ ਦਾ ਪਹਿਲਾ ਹਮਲਾ ਹੁੰਦਾ ਸੀਗਾ। ਬਾਬਰ ਦੀ ਸੈਂਟਰਲ ਸੈਨਾ, ਬਾਬਰ ਕੀ ਕਰਦਾ ਸੀ, ਆਪਦੀ ਸੈਂਟਰਲ ਸੈਨਾ ਦੇ ਸਾਹਮਣੇ ਇੱਕ ਅਰਬ ਜਾਂ ਅਰਾਬ ਕਹਿੰਦੇ ਨੇ, ਅਰਾਕ ਵੀ ਵਰਡ ਮਿਲਦਾ ਹੈ, ਅਰਾਕ ਸਿਸਟਮ ਦਾ ਯੂਜ਼ ਕਰਦਾ ਸੀ, ਜਿਹਦੇ ਵਿੱਚ ਹੁੰਦਾ ਕੀ ਹੈ, ਵੱਡੀ ਵੱਡੀਆਂ ਬਲਦ ਗੱਡੀਆਂ ਜੋੜ ਕੇ ਇੱਕ ਕਹਿ ਦਿੰਦੇ ਆ ਵੱਡੀ ਇੱਕ ਵੱਡਾ ਬੈਰੀਅਰ ਬਣਾ ਲੈਂਦੇ ਸੀ, ਉਹਦੇ ਉੱਪਰ ਤੋਪਾਂ ਬੀਜ ਦਿੰਦੇ ਸੀ। ਤੋਪਾਂ ਦਾ ਹਮਲਾ ਸੈਂਟਰਲ ਪੁਆਇੰਟ ਤੋਂ ਹੋਣਾ ਸੀਗਾ, ਸਾਈਡਾਂ ਤੋਂ ਉਹਦੇ ਘੋੜਸਵਾਰ ਆਉਂਦੇ ਸੀਗੇ, ਜਿਹਨੂੰ ਕਹਿੰਦੇ ਲੈਫਟ ਪਾਰਟ ਤੇ ਰਾਈਟ ਪਾਰਟ, ਅਚਾਨਕ ਹਮਲਾ ਕਰਦੇ ਸੀਗੇ। ਬਾਬਰ ਦੇ ਇਸ ਤਕਨੀਕ ਨਾਲ ਬਾਬਰ ਦੀ ਇਸ ਤਕਨੀਕ ਨਾਲ ਬਾਬਰ ਨੇ ਹਮਲਾ ਕਰਿਆ, ਇਬਰਾਹਿਮ ਲੋਧੀ ਹਾਰ ਜਾਂਦਾ ਹੈ ਤੇ ਇੱਕੀ ਅਪ੍ਰੈਲ ਪੰਦਰਾਂ ਸੌ ਛੱਬੀ ਪਾਣੀਪਤ ਦੀ ਪਹਿਲੀ ਲੜਾਈ ਖਤਮ ਹੁੰਦੀ ਹੈ ਔਰ ਬਾਬਰ ਦਾ ਦਿੱਲੀ ਉੱਤੇ ਕਬਜ਼ਾ ਹੋ ਜਾਂਦਾ ਹੈ। ਪਾਣੀਪਤ ਦੀ ਲੜਾਈ ਜਿੱਤਣ ਤੋਂ ਬਾਅਦ ਹੁਣ ਸ਼ੁਰੂ ਹੋਊਗਾ ਇੱਕ ਤਰਫ ਰਾਜਪੂਤ, ਇੱਕ ਤਰਫ ਬਾਬਰ। ਭਾਰਤ ਦੇ ਉੱਪਰ ਮੁਗਲ ਸਾਮਰਾਜ ਦੀ ਸਥਾਪਨਾ ਹੋ ਚੁੱਕੀ ਹੈ ਪੰਦਰਾਂ ਸੌ ਛੱਬੀ ਦੇ ਵਿੱਚ। ਦਿੱਲੀ ਦੀ ਗੱਦੀ ਤੇ ਬੈਠਾ ਹੈ ਬਾਬਰ। ਇੱਕ ਜ਼ਿਕਰ ਆਉਂਦਾ ਹੈ ਰਾਣਾ ਸਾਂਗਾ ਦਾ ਇੱਕ ਸੈਨਾਪਤੀ ਕਹਿ ਲਈਏ ਜਾਂ ਉਹਦਾ ਇੱਕ ਕੋਈ ਸਿਪਾਹੀ ਕਹਿ ਲਈਏ ਜਾਂ ਉਹਦਾ ਇੱਕ ਪੱਤਰਵਾਹਕ ਬੰਦਾ ਸਰਹੱਦੀ ਤੰਵਰ, ਜਿਹੜਾ ਸਾਂਗਾ ਨਾਲ ਪੱਤਰ ਵਿਹਾਰ ਕਰਦਾ ਹੈ, ਉਹਦਾ ਵੀ ਜ਼ਿਕਰ ਆਉਂਦਾ ਹੈ। ਬਾਬਰ ਕੋਲ ਇੱਕ ਬਹਾਨਾ ਹੁੰਦਾ ਪੰਦਰਾਂ ਸੌ ਛੱਬੀ ਕਿ ਰਾਣਾ ਸਾਂਗਾ ਨੇ ਮੇਰੇ ਨਾਲ ਧੋਖਾ ਕਰਿਆ, ਬਾ ਸਾਂਗਾ ਨੇ ਮੈਨੂੰ ਚਿੱਠੀਆਂ ਲਿਖੀਆਂ, ਚਿੱਠੀਆਂ ਲਿਖ ਕੇ ਮੈਨੂੰ ਬੁਲਾਇਆ, ਇੱਥੇ ਬੁਲਾਉਣ ਤੋਂ ਬਾਅਦ ਸਾਂਗਾ ਨੇ ਮੈਨੂੰ ਸਪੋਰਟ ਨਹੀਂ ਕਰਿਆ ਇਬਰਾਹਿਮ ਲੋਧੀ ਦੇ ਯੁੱਧ ਦੇ ਵਿੱਚ। ਬਾਬਰ ਕੋਲੇ ਬਹਾਨਾ ਹੁੰਦਾ। ਉਧਰ ਰਾਣਾ ਸਾਂਗਾ, ਜਿਹਦਾ ਜਨਮ ਹੁੰਦਾ ਹੈ ਲਗਭਗ ਚੌਦਾਂ ਸੌ ਬਿਆਸੀ, I think ਇੰਨਾ ਹੋਊਗਾ, ਰਾਣਾ ਰਾਇਮਲ ਦਾ ਪੁੱਤਰ ਹੈ, ਸੰਗਾ। ਸੰਗਾ ਇੱਕ ਮਹਾਨ ਰਾਜਪੂਤ, ਇੱਕ ਮਹਾਨ ਯੋਧਾ, ਇੱਕ ਬਹੁਤ ਹੀ ਧੀਰਵਾਨ ਸ਼ਾਸਕ ਦੀ ਗੱਲ ਕਰਦੇ ਹਾਂ ਆਪਾਂ। ਸੰਗਾ ਬਹੁਤ ਧੀਰਵਾਨ ਸ਼ਾਸਕ ਸੀਗਾ। ਸੰਗਾ ਦਾ ਅਸਲ ਨਾਮ ਹੈ ਮਹਾਰਾਣਾ ਸੰਗਰਾਮ ਸਿੰਘ ਸਿਸੋਦੀਆ, ਜਿਹਦਾ ਜਿਹਨੇ ਇੰਨੀਆਂ ਜੰਗਾਂ ਲੜੀਆਂ, ਇੰਨੀਆਂ ਲੜਾਈਆਂ ਲੜੀਆਂ, ਉਹਦਾ ਇੱਕ ਪੈਰ, ਇੱਕ ਹੱਥ ਤੇ ਇੱਕ ਅੱਖ ਤਿੰਨੇ ਲੜਾਈਆਂ ਵਿੱਚ ਮਤਲਬ ਖਤਮ ਹੋ ਗਏ ਸੀਗੇ। ਸੰਗਾ ਬਹੁਤ ਹੀ ਵੀਰ ਸ਼ਾਸਕ ਸੀਗਾ, ਲੇਕਿਨ ਅਸਲ ਗੱਲ ਸੰਗਾ ਨੇ ਬਾਬਰ ਦੀ ਯੁੱਧ ਨੀਤੀ ਨੂੰ ਸਮਝਿਆ ਹੀ ਨਹੀਂ। ਸੰਗਾ ਜਦੋਂ ਜੰਗ ਹੁੰਦੀ ਹੈ ਕਿ ਜਿਹਨੂੰ ਕਹਿੰਦੇ ਖਾਨਵਾ ਦੀ ਯੁੱਧ ਲੜਾਈ, ਖਾਨਵਾ ਅੱਜ ਦੇ ਟਾਈਮ ਰਾਜਸਥਾਨ ਦੇ ਪਿੰਡ ਰਾਜਸਥਾਨ ਚ ਪੈਂਦਾ ਹੈ, ਭਰਤਪੁਰ ਜ਼ਿਲ੍ਹੇ ਦੇ ਵਿੱਚ। ਸਤਾਰਾਂ ਮਾਰਚ ਪੰਦਰਾਂ ਸੌ ਸਤਾਈ ਦਾ ਦਿਨ ਡਿਸਾਈਡ ਹੁੰਦਾ ਹੈ। ਡਿਸਾਈਡ ਤਾਂ ਕੀ ਹੁੰਦਾ ਹੈ, ਉਸ ਦਿਨ ਇਹ ਮਹਾਨ ਜੰਗ ਹੁੰਦੀ ਹੈ। ਜੰਗ ਤੋਂ ਪਹਿਲਾਂ ਸੰਗਾ ਵੀ ਤਿਆਰੀਆਂ ਕਰਦਾ ਹੈ ਤੇ ਬਾਬਰ ਵੀ ਤਿਆਰੀਆਂ ਕਰਦਾ ਹੈ। ਕਿਹਾ ਜਾਂਦਾ ਹੈ ਇਸ ਜੰਗ ਤੋਂ ਪਹਿਲਾਂ ਬਾਬਰ ਦੇ ਸੈਨਿਕਾਂ ਨੇ ਲੜਾਈ ਕਰਨ ਤੋਂ ਮਨਾ ਕਰ ਦਿੱਤਾ ਸੀਗਾ।